ਪਲੀ ਪਲੋਸੀ ਭਰਾ। ਲਓ ਜੀ, ਲਿਓ ਲਿਓ ਭਰਾ, ਮੋੜ ਲਿਓ। ਲਓ ਜੀ।
ਪਿੱਛੋਂ ਦਿਖਾ ਦਿਓ, ਪਿੱਛੋਂ ਮਾਰ ਕੇ।
ਕੋਈ ਗੱਲ ਨਹੀਂ, ਕੋਈ ਗੱਲ। ਲੈ ਚਲੋ ਭਰਾ, ਉੱਥੇ ਬੰਨ੍ਹ ਦੋ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਫਰਵਾਹੀ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਬੂਰੀ ਝੋਟੀ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਨਾਮ ਵੀਰ ਜੀ ਆਪਣਾ?
ਨਾਮ ਸਰਬਜੀਤ ਸਿੰਘ ਦਿਓਲ।
ਪਿੰਡ?
ਫਰਵਾਹੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਮੱਝ ਬੂਰੀ ਹੈ ਜੀ, ਇਹ ਹੈਗੀ ਆ ਤੀਜੇ ਸੂਏ ਹੈ ਜੀ।
ਹਾਂਜੀ।
ਤੇ 5-7 ਦਿਨ ਰਹਿੰਦੇ ਆ ਇਹਦੇ ਬਸ ਸੂਣ ਵਾਲੇ।
ਤੀਜੇ ਸੂਏ ਸੂਣਾ?
ਹਾਂਜੀ ਹਾਂਜੀ।
ਇਹ ਘਰ ਦੀ ਮੱਝ ਆਪਣੀ?
ਹਾਂ, ਘਰ ਦੀ ਮੱਝ ਆ ਇਹ ਤੇ ਦੁੱਧ ਹੈਗਾ ਗਾ ਇਹਦੇ ਥੱਲੇ 14 ਤੋਂ 15 ਲੀਟਰ ਹੈਗਾ।
ਪਿਛਲੇ ਸੂਏ?
ਹਾਂਜੀ।
ਠੀਕ ਆ, ਹੁਣ 5-7 ਦਿਨ ਰਹਿੰਦੇ ਆ?
ਹਾਂਜੀ ਹਾਂਜੀ, 5-7 ਦਿਨ ਲੈ ਜੂ ਬਸ।
ਠੀਕ ਆ, ਤੋਰ ਦੋ ਭਰਾ। ਲੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਘਰ ਦੀ ਮੱਝ ਆ ਬਾਈ ਦੀ, ਝੋਟੀ ਪਾਲੀ ਵੀ, ਤੀਜੇ ਸੂਏ ਸੂਣਾ। ਠੀਕ ਹੈ ਜੀ। ਲੰਮੀ ਤੋਰ ਦੋ ਭਰਾ, ਉਧਰ ਨੂੰ ਪਰੇ ਨੂੰ ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਲਿਓ ਲਿਓ ਭਰਾ, ਮੋੜ ਲਿਓ। ਲਓ ਜੀ।
ਪਿੱਛੋਂ ਦਿਖਾ ਦਿਓ, ਪਿੱਛੋਂ ਮਾਰ ਕੇ।
ਕੋਈ ਗੱਲ ਨਹੀਂ, ਕੋਈ ਗੱਲ। ਲੈ ਚਲੋ ਭਰਾ, ਉੱਥੇ ਬੰਨ੍ਹ ਦੋ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ। ਥੋੜਾ ਜਿਹਾ ਨਾ ਕੈਮਰੇ ਤੋਂ ਜੱਕਦੀ ਆ। ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਕਰਮਾਂ ਵਾਲੀ ਦਾ।
ਇਹ ਤਾਂ ਆਪਣੇ ਘਰ ਦੀ ਮੱਝ ਆ ਜੀ, ਇਹ ਤੀਜੇ ਸੂਏ ਆ।
ਠੀਕ ਹੈ ਜੀ, ਸੂਣਾ ਤੀਜੇ ਸੂਏ।
ਆਪਣੀ ਆਪਦੀ ਮੱਝ ਆ ਇਹ।
ਠੀਕ ਆ। ਲਓ ਭਰਾ, ਲੇਵਾ ਆਪਾਂ ਜ਼ੂਮ ਕਰਕੇ ਤੁਹਾਨੂੰ ਵਿਖਾਤਾ।
ਦੁੱਧ ਤੁਹਾਨੂੰ ਦੱਸਤਾ ਵੀ 14 ਤੋਂ 15 ਲੀਟਰ ਦੁੱਧ ਹੈਗਾ ਸੀ ਪਿਛਲੇ।
ਠੀਕ ਆ।
ਹੁਣ ਵੱਧ ਵੀ ਕੱਢ ਸਕਦੀ ਆ।
ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹਾਂਜੀ।
ਕੋਈ ਗੱਲ ਨਹੀਂ। ਲੋ ਭਰਾ, ਘਰ ਦੇ ਪਸ਼ੂ ਆ ਬਾਈ ਦੇ, ਠੀਕ ਹੈ ਨਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। Okay, bye.